ਮੋਟਰਸਾਈਕਲ ਨੇ ਝਟਕੇ ਮਾਰਦੇ ਨੇ, ਉਹਨਾਂ ਵਾਸਤੇ ਵੀ ਆਪਾਂ ਇਹ ਵੀਡੀਓ ਪਾਈ ਹੋਈ ਹੈ। ਤੇ ਇਹਦੇ ਵਿੱਚ ਇੱਕ ਛੋਟਾ ਜਿਹਾ ਫਿਲਟਰ ਲੱਗਿਆ ਹੁੰਦਾ ਹੈ, ਉਹਨੂੰ ਤੁਸੀਂ ਸਰਵਿਸ ਦੇ ਉੱਪਰ ਜ਼ਰੂਰ ਚੈੱਕ। ਹੋਰ ਬਈ ਕੀ ਹਾਲ ਚਾਲ ਨੇ?
ਬਹੁਤ ਵਧੀਆ ਵੀਰੇ।
ਕੀ ਦਿੱਕਤ ਹੋ ਗਈ?
ਦਿੱਕਤ ਵੀਰੇ ਸੈਲਫ ਨਹੀਂ ਚੱਕਦਾ ਸਵੇਰੇ।
ਸੈਲਫ ਨਹੀਂ ਚੱਕਦਾ?
ਹੂੰ।
ਕਿੱਕ ਨਾਲ ਵੀ ਸਟਾਰਟ ਹੁੰਦਾ?
ਕਿੱਕ ਨਾਲ ਵੀ ਨਹੀਂ ਹੁੰਦਾ, ਤਿੰਨ- ਦੋ ਤਿੰਨ ਮਹੀਨੇ ਹੋ ਗਏ ਜੀ, ਇਹੀ ਪ੍ਰੋਬਲਮ ਆਉਂਦੀ ਹੈ।
ਦਿਨੇ ਵਧੀਆ ਹੋ ਜਾਂਦਾ।
ਦੋਨੋਂ ਦੋਨੋਂ ਵੀ ਕਈ ਗੱਲ ਸੈਲਫ ਦਾ ਦਿੰਦਾ ਦਿੱਕਤ ਆ।
ਅੱਛਾ,
ਸੈਲਫ ਦਾ।
ਕਿੰਨਾ ਟਾਈਮ ਹੋ ਗਿਆ ਇਹਨੂੰ?
ਇਹਨੂੰ ਹੋ ਗਿਆ ਵੀਰੇ ਸਾਲ ਹੋ ਜਾਊਗਾ ਲੋੜੇ ਨੂੰ।
ਸਾਲ ਹੋ ਗਏ।
ਹੂੰ।
ਆਜੋ ਤੁਹਾਨੂੰ ਦੱਸੀਏ ਫਿਰ ਵੀ ਕੀ ਦਿੱਕਤ ਆਉਂਦੀ ਹੈ। ਪਹਿਲਾਂ ਤਾਂ ਆਪਾਂ ਕਰਦੇ ਬੈਟਰੀ ਚੈੱਕ ਇਹਦੀ ਵੀ। ਨਵੇਂ ਮਾਡਲ ਮੋਟਰਸਾਈਕਲਾਂ ਦੇ ਵਿੱਚ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਨੇ, ਤੇ ਆਪਾਂ ਇੱਕ ਵੀਡੀਓ ਵੀ ਪਾਈ ਤੀ, ਉਹ ਤੁਸੀਂ ਦੇਖੀ ਹੋਊਗੀ। ਤੇ ਜਿਹੜੇ ਜਿਹੜੇ ਵੀਰ ਆਪਣੇ ਮੋਟਰਸਾਈਕਲ ਦੀ ਸੈਟਿੰਗ ਕਰ ਸਕਦੇ ਨੇ ਤਾਂ ਆਪਾਂ ਵੀਡੀਓ ਦੇਖ ਕੇ ਕਰ ਸਕਦੇ ਨੇ ਬਈ ਉਹ। ਇਹਦੇ ਵਿੱਚ ਦੋ ਤਿੰਨ ਦਿੱਕਤਾਂ ਆਈਆਂ ਨੇ ਮੋਟਰਸਾਈਕਲ ਦੇ ਵਿੱਚ, ਤੁਹਾਨੂੰ ਦੱਸਦੀ ਹੈ। ਇੱਕ ਨਾ ਇਹਦੇ ਵਿੱਚ ਕਾਰਬੋਰੇਟਰ ਦੇ ਉਰੇ ਮੈਚਰ ਹੁੰਦਾ ਜੀ। ਬਹੁਤ ਸਾਰੇ ਮੋਟਰਸਾਈਕਲਾਂ ਦੇ ਵਿੱਚ ਤੁਸੀਂ ਦੇਖੇ ਹੋਣਗੇ ਉਰੇ ਮੈਚਰ ਹੁੰਦਾ ਜੀ, ਇਹਦੇ ਉੱਪਰ ਮੈਚਰ ਹੈ ਹੀ ਨਹੀਂ। ਜੇ ਤੁਹਾਨੂੰ ਦਿਖਾਈਏ, ਇਹ ਕਾਰਬੋਰੇਟਰ ਦੇ ਉੱਪਰ ਉਰੇ ਜਿਹੜਾ ਪੇਚਕਸ ਸਾਡਾ ਦੇਖ ਰਹੇ ਹੋ, ਉਰੇ ਮੈਚਰ ਲੱਗਿਆ ਹੁੰਦਾ ਜੀ। ਆਪਾਂ ਟੇਢਾ ਕਰਕੇ ਦਿਖਾਉਂਦਾ ਥੋੜਾ ਜਿਹਾ। ਆਹ ਜਿਹੜਾ ਨਟ ਹੈ ਉਰੇ ਇੱਕ ਇਹ ਤੇਲ ਦੀ ਸੈਟਿੰਗ ਕਰਨ ਵਾਲਾ ਮੈਚਰ ਹੁੰਦਾ ਹੈ, ਇਹਦੇ ਵਿੱਚ ਦਿੱਤਾ ਨਹੀਂ ਹੈਗਾ। ਆਪਾਂ ਦੇਖਾਂਗੇ ਵੀ ਕੰਪਨੀ ਨੇ ਕਿੱਥੇ ਦੇਤਾ ਉਹ। ਬਾਈ ਨੂੰ ਹੋਰਾਂ ਨੂੰ ਵੀ ਦੱਸਾਂਗੇ ਵੀ ਇਹਦੀ ਸੈਟਿੰਗ ਕਿਵੇਂ ਕੀਤੀ ਜਾਂਦੀ ਹੈ ਤੇਲ ਦੀ। ਪਹਿਲਾਂ ਆਪਾਂ ਇਹਦੀ ਖੋਲਾਂਗੇ ਸੀਟ, ਸੀਟ ਖੋਲ ਕੇ ਜਿਹੜੀ ਬੈਟਰੀ ਦੀ ਪ੍ਰੋਬਲਮ ਹੈ ਪਹਿਲਾਂ ਉਹ ਦੇਖਾਂਗੇ ਵੀ ਕੀ ਦਿੱਕਤ ਹੈ, ਫਿਰ ਇਹਦੀ ਸਟਾਰਟਿੰਗ ਕਰਾਂਗੇ ਓਕੇ ਦੀ ਗੇਟ। ਲਿਆ ਵੀ ਪਹਿਲਾਂ ਲਿਆ ਮੀਟਰ, ਪਹਿਲਾਂ ਜਿਹੜੀ ਚਾਰਜਿੰਗ ਵਗੈਰਾ ਜਿਹੜੀ ਉਹ ਸੈਟਿੰਗ ਕਰਕੇ ਦੇਖਦੇ ਆ ਪਹਿਲਾਂ, ਫਿਰ ਤੁਹਾਨੂੰ ਦੱਸਦੇ ਆ ਵੀ ਕਿਉਂ ਵੱਡੀ ਸਮੱਸਿਆ ਹੋ ਗਈ। ਤੇ ਕਾਰਬੋਰੇਟਰ ਦੀ ਸੈਟਿੰਗ ਵੀ ਦੱਸਾਂਗੇ, ਜਿਹੜੇ ਜਿਹੜੇ ਵੀਰਾਂ ਨੂੰ ਨਹੀਂ ਪਤਾ ਹੈਗਾ ਉਹਨਾਂ ਨੂੰ ਦੱਸਾਂਗੇ ਵੀ ਕਾਰਬੋਰੇਟਰ ਦੀ ਸੈਟਿੰਗ ਕਿਵੇਂ ਕੀਤੀ ਜਾਂਦੀ ਹੈ ਇਹਦੀ। ਲੈ ਪਹਿਲਾਂ ਆਪਾਂ ਮੀਟਰ ਨਾਲ ਕਰਾਂਗੇ ਬੈਟਰੀ ਚੈੱਕ। ਪਹਿਲਾਂ ਸਭ ਤੋਂ ਪਹਿਲਾਂ ਕਰਾਂਗੇ ਸਟਾਰਟ। ਸਟਾਰਟ ਕਰਕੇ ਇਹਦੀ ਬੈਟਰੀ ਚੈੱਕ ਕਰਾਂਗੇ ਵੀ ਚਾਰਜਿੰਗ ਵਗੈਰਾ ਸਹੀ ਹੈ ਜਾਂ ਬੈਟਰੀ 'ਚ ਪ੍ਰੋਬਲਮ ਹੈ। ਜਿਹੜਾ ਮੀਟਰ ਹੈ ਤੁਸੀਂ ਇਹਨੂੰ ਵੀਹ ਤੇ ਰੱਖ ਸਕਦੇ ਹੋ, ਪਹਿਲਾਂ ਵੀਹ ਤੇ ਰੱਖ ਕੇ ਦੋਨੇ ਨੈਗੇਟਿਵ ਪੋਜ਼ਿਟਿਵ ਇਹਦੇ ਉੱਪਰ ਲਾ ਸਕਦੇ ਹੋ। ਤੇ ਕਿਸੇ ਵੀਰ ਤੋਂ ਗਲਤ ਲੱਗ ਜੇ ਤਾਂ ਵੀ ਕੋਈ ਚੱਕਰ ਵਾਲੀ ਗੱਲ ਨਹੀਂ, ਇਹ ਇਸ ਤਰ੍ਹਾਂ ਨਹੀਂ ਹੁਣ ਤੁਹਾਡਾ ਕੋਈ ਨੁਕਸਾਨ ਕਰ ਦੂ। ਜਿਵੇਂ ਜੇ ਗਲਤ ਲੱਗ ਜੇ ਤਾਂ ਮਾਈਨਸ ਦਾ ਨਿਸ਼ਾਨ ਆਉਂਦਾ ਹੁੰਦਾ ਜੀ ਵੀਰੇ, ਆਹ ਦੇਖ ਸਕਦੇ ਹੋ ਤੁਸੀਂ ਜਿਹੜਾ ਮੀਟਰ ਦੇ ਵਿੱਚ ਆ ਮਾਈਨਸ ਦਾ ਨਿਸ਼ਾਨ ਆਊਗਾ। ਇਹਨੂੰ ਤੁਸੀਂ ਨਾ ਬਦਲ ਕੇ ਲਾ ਸਕਦੇ ਹੋ, ਜਿਹੜੀਆਂ ਦੋ ਤਾਰਾਂ ਹੁੰਦੀਆਂ ਨੇ ਇਹਨੂੰ ਦੂਜੀ ਸਾਈਡ ਤੋਂ ਲਾ ਸਕਦੇ ਹੋ। ਆਹ ਦੇਖੋ ਜੀ, ਹੁਣ ਜਿਹੜਾ ਮਾਈਨਸ ਦਾ ਨਿਸ਼ਾਨ ਸੀ ਉਹ ਚਲਿਆ ਗਿਆ, ਜਿਹੜੀ ਇਹ ਚਾਰਜਿੰਗ ਹੈ ਜਿਹੜੀ ਇਹਦੀ ਚਾਰਜਿੰਗ ਹੈ ਪ੍ਰੋਪਰ ਤਰੀਕੇ ਨਾਲ ਸਹੀ ਹੈ, ਕਿਉਂਕਿ ਇਹ ਤੇ ਜਿਹੜੀ ਬੈਟਰੀ ਦੇ ਵਿੱਚ ਦਿੱਕਤ ਆਈ ਹੋਈ ਹੈ। ਕਿੰਨਾ ਟਾਈਮ ਹੋ ਗਿਆ ਬਾਈ ਇਹ ਬੈਟਰੀ ਤਰਾਈ ਨੂੰ?
ਦੋ ਮਹੀਨੇ ਹੋਏ।
ਕਿੰਨਾ ਨਾਲ ਦੀ ਬੈਟਰੀ ਹੈ ਹੈਂ ਇਹ?
ਨਾ, ਦੁਬਾਰੇ ਤਰਵਾਈ ਏਜੰਸੀਆਂ ਤੋਂ। ਹੂੰ।
ਫਿਰ ਉਹਨਾਂ ਨੂੰ ਦਿਖਾਈ ਨਹੀਂ?
ਪਹਿਲਾਂ ਵਾਲੇ ਵੀ ਕੱਢਤੇ ਤੇ ਉਹਨਾਂ ਨੇ, ਪਹਿਲਾਂ ਕਹਿੰਦਾ ਬੈਟਰੀ 'ਚ ਪ੍ਰੋਬਲਮ ਆ ਗਈ।
ਅੱਛਾ ਜੀ,
ਹਾਂ, ਉਹਨਾਂ ਨੇ ਫਿਰ ਦੁਬਾਰੇ ਚੇਂਜ ਕਰਤੀ ਤੀ।
ਠੀਕ ਹੈ ਠੀਕ ਹੈ, ਕੋਈ ਦਿੱਕਤ ਹੈ।
ਹੁਣ ਫੇਰ ਉਹੀ ਦਿੱਕਤ ਆ।
ਲੈ ਇਹਦਾ ਵੀ ਆਪਾਂ ਕਰਾਂਗੇ ਹੱਲ। ਤੇ ਤੁਹਾਨੂੰ ਇੱਕ ਨਾ ਸੈਟਿੰਗ ਬਾਰੇ ਦੱਸਾਂਗੇ ਕਾਰਬੋਰੇਟਰ ਦੀ, ਜਿਹੜੀ ਇਹਦੀ ਸਟਾਰਟਿੰਗ ਦੇ ਵਿੱਚ ਦਿੱਕਤ ਆਉਂਦੀ ਹੈ। ਲੈ ਚਲੋ ਵੀ ਆ ਜਾਓ ਇੱਧਰ, ਲਿਆ ਵੀ ਮਾਰ ਕੈਮਰਾ, ਦਿਖਾਈਏ ਕਿ ਕੀ ਦਿੱਕਤ ਹੈ ਵੀ ਇਹਦੇ ਮੈਚਰ ਕਿਵੇਂ ਸੈਟਿੰਗ ਕੀਤਾ ਜਾਂਦਾ ਹੈ। ਇੱਕ ਇਸ ਤਰ੍ਹਾਂ ਦੀ ਐਲ ਕੇ ਆਉਂਦੀ ਹੈ, ਜੇ ਤੁਸੀਂ ਐਲ ਕੇ ਨੂੰ ਧਿਆਨ ਨਾਲ ਦੇਖੋਗੇ ਨਾ, ਇਹ ਐਲ ਕੇ ਉਸ ਤਰ੍ਹਾਂ ਦੀ ਨਹੀਂ ਹੈਗੀ ਜਿਹੇ ਜੇ ਤੁਸੀਂ ਵਰਤਦੇ ਹੋ ਪਹਿਲਾਂ। ਇਹ ਐਲ ਕੇ ਨਾਲ ਨਾ ਆਪਾਂ ਨਟ ਖੋਲਾਂਗੇ ਇੱਕ, ਉਰੇ ਇੱਕ ਨਟ ਲੱਗਿਆ ਹੁੰਦਾ, ਇਹ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਕਿਉਂਕਿ ਹਜੇ ਕੈਮਰੇ ਦੇ ਵਿੱਚ ਚੰਗੀ ਤਰ੍ਹਾਂ ਨਟ ਨਹੀਂ ਦਿਖ ਰਿਹਾ, ਤੇ ਤੁਹਾਨੂੰ ਮੈਂ ਦਿਖਾ ਦਈਏ ਕਿਹੜਾ ਨਟ ਆ ਉਹ।
ਕਿਹੜੀ ਹੈਗੀ?
ਜਿਹੜਾ ਤੁਸੀਂ ਆਹ ਨਟ ਦੇਖ ਰਹੇ ਹੋ ਜੀ, ਆਹ ਨਟ ਦੇਖ ਰਹੇ ਹੋ, ਆਹ ਨਟ ਆ, ਇਹ ਨਟ ਹੈ। ਇਹਨੂੰ ਖੋਲੋਗੇ ਨਾ ਤੁਸੀਂ, ਇਹਦੇ ਵਿੱਚ ਇੱਕ ਛੋਟਾ ਜਿਹਾ ਬਰੀਕ ਜਿਹਾ ਨਟ ਹੁੰਦਾ ਜੀ, ਜਿਹਨੂੰ ਮੈਚਰ ਵਾਲਾ ਨਟ ਕਹਿੰਦੇ ਆ। ਆਹ ਦੇਖੋ ਜੀ, ਉਹ ਨਟ ਦੀ ਸੈਟਿੰਗ ਕਰਾਂਗੇ ਆਪਾਂ। ਵੈਸੇ ਤਾਂ ਇਹ ਸੈਟਿੰਗ ਛੇੜਨੀ ਨਹੀਂ ਚਾਹੀਦੀ, ਪਰ ਇਹਦੇ ਵਿੱਚ ਕੋਈ ਦਿੱਕਤ ਆ ਰਹੀ ਆ, ਆਪਾਂ ਸੈਟਿੰਗ ਚੈੱਕ ਜ਼ਰੂਰ ਕਰਾਂਗੇ ਇੱਕ ਵਾਰੀ, ਕਿਉਂਕਿ ਕੰਪਨੀ ਨੇ ਤਾਂ ਹੀ ਕੰਪਨੀ ਨੂੰ ਨਟ ਲਾਉਣ ਲਾਉਣਾ ਪੈ ਗਿਆ, ਕਿਉਂਕਿ ਬਹੁਤ ਵੀਰ ਹੁੰਦੇ ਸੀ ਪਹਿਲਾਂ ਕਾਰਬੋਰੇਟਰ ਦੀ ਸੈਟਿੰਗ ਹਿਲਾ ਜਾਂਦੇ ਤੇ ਜਿਹੜਾ ਸਿਸਟਮ ਤੇ ਸਾਰਾ ਖਰਾਬ ਹੋ ਜਾਂਦਾ ਸੀ, ਤੇ ਆਪਣਾ ਜਿਹੜਾ ਕਾਰਬੋਰੇਟਰ ਸੀ ਉਹ ਵੀ ਖਰਾਬ ਹੋ ਜਾਂਦਾ ਸੀ। ਇਹਦੇ ਕਾਰਨ ਕੰਪਨੀ ਨੂੰ ਨਟ ਲਾਉਣਾ ਪੈ ਗਿਆ ਬਾਈ। ਇਸ ਤਰ੍ਹਾਂ ਨਾ ਕਹੋ ਵੀ ਇਹ ਤੁਸੀਂ ਕਿਉਂ ਕਰ ਰਹੇ ਹੋ, ਪਰ ਇਹਦੀ ਥੋੜੀ ਸਟਾਰਟਿੰਗ ਦੇ ਵਿੱਚ ਦਿੱਕਤ ਹੈ, ਕੋਈ ਪ੍ਰੋਬਲਮ ਹੈ, ਆਪਾਂ ਚੈੱਕ ਕਰਦੇ ਹਾਂ ਕਰੰਟ ਵਗੈਰਾ ਠੀਕ ਤੇ। ਲੈ ਵੀ ਆਪਾਂ ਇੱਕ ਵਾਰੀ ਇਹਦੀ ਸੈਟਿੰਗ ਕਰਕੇ ਦੇਖਦੇ ਹਾਂ। ਲੈ ਆਪਾਂ ਕਰਾਂਗੇ ਸਟਾਰਟ ਇੱਕ ਵਾਰੀ ਇਹਨੂੰ। ਸਟਾਰਟ ਕਰੋ ਬਈ। ਸਟਾਰਟ ਕਰਨ ਤੋਂ ਬਾਅਦ ਦੇਖਦੇ ਹਾਂ ਸੈਟਿੰਗ ਕੀ ਗੱਲਬਾਤ ਹੈ। ਕਿੱਕ ਮਾਰੋ ਜੀ। ਆਪਾਂ ਉਸ ਤਰ੍ਹਾਂ ਹੀ ਇਹਦੀ ਸੈਟਿੰਗ ਕਰਾਂਗੇ ਜਿਵੇਂ ਤੁਹਾਨੂੰ ਦੱਸਿਆ ਹੋਇਆ, ਬਹੁਤ ਵੀਡੀਓ ਦੇ ਵਿੱਚ ਆਪਾਂ ਦੱਸਿਆ। ਇਹਨੂੰ ਇੱਕ ਵਾਰੀ ਟਾਈਟ ਕਰਕੇ ਨਾ, ਜਿੱਥੇ ਵੀ ਇਹਦੀ ਆਰਪੀਐਮ ਆ ਓਕੇ ਹੋ ਜੂ, ਉੱਥੇ ਆਪਾਂ ਨੂੰ ਛੱਡ ਦਾਂਗੇ। ਦੇਖੋ ਜੀ, ਉੱਥੇ ਛੱਡ ਕੇ ਨਾ ਫਿਰ ਉਸ ਤੋਂ ਬਾਅਦ ਸਟਾਰਟਿੰਗ ਕਰਕੇ ਦੇਖਾਂਗੇ ਵੀ ਕਿੰਨਾ ਕੁ ਅੰਤਰ ਹੈ। ਬਾਕੀ ਵੀਰ ਨੂੰ ਸਵੇਰੇ ਵੇਲੇ ਪਤਾ ਲੱਗੂਗਾ। ਸਟਾਰਟਿੰਗ ਇਹਦੇ ਓਕੇ ਦੀ ਗ੍ਰੇਟ ਹੋ ਚੁੱਕੀ ਹੈ। ਜਦੋਂ ਸਟਾਰਟਿੰਗ ਓਕੇ ਹੋ ਗਈ ਨਾ, ਉਸ ਤੋਂ ਬਾਅਦ ਤੁਹਾਨੂੰ ਇੱਕ ਆਈਡੀਆ ਮਹਿਸੂਸ ਹੋਊਗਾ ਵੀ ਉਹ ਕੀ ਹੋਊਗਾ। ਜੇ ਸਵੇਰੇ ਸਟਾਰਟਿੰਗ ਸਹੀ ਹੋ ਜੀ, ਜਿਹੜੀ ਕਿੱਕ ਹੈ ਨਾ ਪੂਰੀ ਨਾਰਮਲ ਤਰੀਕੇ ਨਾਲ ਹੋ ਜੂ, ਆਰਾਮ ਦੇ ਨਾਲ ਹੀ ਵੱਜੂਗੀ, ਹਾਫ ਕਿੱਕ ਸਟਾਰਟ ਹੋ ਜੂਗੀ। ਦੇਖੋ ਜੀ, ਅਸੀਂ ਹਾਫ ਕਿੱਕ ਹੀ ਮਾਰੀ ਹੈ, ਇੱਥੇ ਸਟਾਰਟ ਹੋਣਾ ਚਾਹੀਦਾ। ਫਿਰ ਜਿਹੜੀ ਸਟਾਰਟਿੰਗ ਹੈ ਸਵੇਰ ਦੀ ਓਕੇ ਹੋਊਗੀ। ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਨਾ, ਕਮੈਂਟ ਕਰਨਾ ਤੇ ਲਾਈਕ ਕਰਨਾ, ਜਰੂਰ ਦੱਸਣਾ ਕਮੈਂਟਾਂ ਦੇ ਵਿੱਚ ਵੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ। ਜਿਹੜੇ ਨਿਊ ਮਾਡਲ ਮੋਟਰਸਾਈਕਲ ਨੇ ਝਟਕੇ ਮਾਰਦੇ ਨੇ, ਉਹਨਾਂ ਵਾਸਤੇ ਵੀ ਆਪਾਂ ਇਹ ਵੀਡੀਓ ਪਾਈ ਹੋਈ ਹੈ। ਤੇ ਇਹਦੇ ਵਿੱਚ ਇੱਕ ਛੋਟਾ ਜਿਹਾ ਫਿਲਟਰ ਲੱਗਿਆ ਹੁੰਦਾ ਹੈ, ਉਹਨੂੰ ਤੁਸੀਂ ਸਰਵਿਸ ਦੇ ਉੱਪਰ ਜਰੂਰ ਚੈੱਕ ਕਰਵਾਉਣਾ ਜੀ। ਆਏ ਤੁਹਾਨੂੰ ਦੱਸੀਏ, ਉਰੇ ਫਿਲਟਰ ਲੱਗਿਆ ਹੁੰਦਾ, ਕਈ ਮਾਡਲਾਂ 'ਚ ਲੱਗਿਆ ਹੈ। ਇਹਨਾਂ ਕੰਪਨੀ ਨੇ ਇੱਧਰ ਦੀ ਪਾਈਪ ਲਾਉਣੀ ਪੈ ਗਈ ਕਿਉਂਕਿ ਇਹ ਫਿਲਟਰ ਖੋਲ੍ਹਣ ਦੇ ਵਿੱਚ ਦਿੱਕਤ ਆਉਂਦੀ ਸੀ। ਇਹਨਾਂ ਨੇ ਬਦਲ ਕੇ ਉਹ ਫਿਲਟਰ ਦੇ ਨਾਲ ਜੁਆਇੰਟ ਕਰਤਾ ਜੀ। ਬਹੁਤ ਸਾਰੇ ਮੋਟਰਸਾਈਕਲਾਂ ਦੇ ਵਿੱਚ ਨਾ ਉਰੇ ਫਿਲਟਰ ਲੱਗੇ ਹੁੰਦੇ, ਜਿਹੜਾ ਤੁਸੀਂ ਆਹ ਬਕਸਾ ਦੇਖ ਰਹੇ ਹੋ, ਉਰੇ ਫਿਲਟਰ ਲੱਗਿਆ ਹੁੰਦਾ ਜੀ। ਹੁਣ ਕੰਪਨੀ ਨੇ ਕੀ ਹੋਇਆ, ਕਿਉਂਕਿ ਮਕੈਨਿਕਾਂ ਨੇ ਜਿਹੜੇ ਫਿਲਟਰ ਨਹੀਂ ਬਦਲੇ, ਇਸ ਦੇ ਕਾਰਨ ਫਿਲਟਰ ਇੱਥੇ ਲਾਉਣਾ ਪੈ ਗਿਆ। ਤੇ ਇਹਦੇ ਵਿੱਚ ਇਹਦਾ ਵੱਡਾ ਰੀਜ਼ਨ ਹੋ ਗਿਆ, ਪਹਿਲਾਂ ਤਾਂ ਫਿਲਟਰ ਚੇਂਜ ਕਰ ਦਿੰਦੇ ਸੀ, ਪਰ ਹੁਣ ਵੱਡੀ ਸਮੱਸਿਆ ਕੀ ਹੋ ਗਈ, ਆਹ ਪਾਈਪ ਦੇ ਵਿੱਚ ਦੀ ਨਾ ਆਹ ਦੇਖੋ ਤੁਸੀਂ ਚਿੱਟਾ ਚਿੱਟਾ ਜਿਹਾ ਪਾਣੀ ਜਿਹਾ ਆ ਰਿਹਾ ਤੇ ਉਹ ਪਾਣੀ ਦੇ ਕਾਰਨ ਉਰੇ ਆ ਜਾਂਦਾ ਜੀ। ਬਹੁਤ ਸਾਰੇ ਫਿਲਟਰ ਪਹਿਲਾਂ ਇਸ ਤਰ੍ਹਾਂ ਖਰਾਬ ਹੋ ਜਾਂਦੇ ਸੀ। ਹੁਣ ਇਹਨਾਂ ਦੇ ਵਿੱਚ ਇੱਕ ਵੱਡੀ ਸਮੱਸਿਆ ਇਹ ਹੋ ਗਈ ਝਟਕੇ ਮਾਰਨ ਦੀ। ਔਰ ਇਹ ਨਾ ਇੱਕ ਪਾਈਪ ਲੱਗੀ ਹੋਈ ਹੈ ਜੀ, ਜਿਵੇਂ ਤੁਸੀਂ ਆਹ ਦੇਖ ਰਹੇ ਹੋ ਪਾਈਪ, ਜਿਹੜੀ ਇਹ ਪਾਈਪ ਹੈ ਇਹਦੇ ਵਿੱਚ ਪਾਣੀ ਭਰ ਜਾਂਦਾ ਹੈ। ਪਹਿਲਾਂ ਵੈਸੇ ਬਹੁਤ ਵਧੀਆ ਕੀਤਾ ਹੋਇਆ ਤੇ ਫਿਲਟਰ ਸਾਈਡ ਤੇ ਲਾਏ ਹੋਏ ਸੀ, ਜਿਹੜਾ ਇਹਨਾਂ ਨੇ ਪਾਈਪ ਲਾਤਾ ਇਹਦੇ ਵਿੱਚ ਪਾਣੀ ਭਰ ਜਾਂਦਾ, ਜਿਹੜਾ ਫਿਲਟਰ ਹੈ ਉਹ ਵੀ ਗੰਦਾ ਹੋ ਜਾਂਦਾ ਹੈ। ਇਹ ਖੋਲਾਂਗੇ ਆਪਾਂ ਇੱਕ ਮਿੰਟ ਵਾਸਤੇ ਪਲਾਸਟਿਕ ਵਿੱਚ। ਆਹ ਪਾਈਪ ਨੂੰ ਖੋਲ ਕੇ ਜ਼ਰੂਰ ਸਾਫ਼ ਕਰਨਾ। ਉਹਨਾਂ ਮੋਟਰਸਾਈਕਲਾਂ ਵਾਸਤੇ ਜਿਹੜੀ ਆਹ ਇੰਜਣ ਦੀ ਪਾਈਪ ਹੈ ਜਿਹੜੀ ਆਪਣੇ ਵੱਡੇ ਫਿਲਟਰ ਦੇ ਵਿੱਚ ਲੱਗੀ ਹੁੰਦੀ ਹੈ, ਜਿੰਨਾ ਫਿਲਟਰਾਂ ਉਰੇ ਲੱਗੇ ਹੋਏ ਨੇ ਉਹਨਾਂ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ। ਆਪਾਂ ਇੱਕ ਵਾਰੀ ਖੋਲ ਕੇ ਦੇਖਦੇ ਹਾਂ ਵੀ ਇਹਦੇ ਵਿੱਚ ਗੰਦਗੀ ਆਈ ਹੈ ਕਿ ਨਾ, ਚੈੱਕ ਜ਼ਰੂਰ ਕਰ ਲੈਂਦੇ ਹਾਂ ਕਿਉਂਕਿ ਹਜੇ ਤੱਕ ਬਹੁਤ ਸਾਰੀ ਕੰਪਨੀਆਂ ਲੱਗੇ ਹੋਏ ਜ਼ਰੂਰ ਹੋਏ ਨੇ, ਪਰ ਉਹਨੂੰ ਸਰਵਿਸ ਦੇ ਉੱਪਰ ਚੈੱਕ ਨਹੀਂ ਕੀਤਾ ਜਾਂਦਾ। ਇਹਦੇ ਕਾਰਨ ਜਿਹੜਾ ਪਲੈਟੀਨਾ ਮੋਟਰਸਾਈਕਲ ਝਟਕੇ ਮਾਰਨ ਲੱਗੇ ਹੋਏ ਨੇ। ਆਹ ਦੇਖੋ ਜੀ, ਇਹਦੇ ਵਿੱਚ ਵੀ ਪਾਣੀ ਆਇਆ ਹੈ ਜੀ। ਆਹ ਦੇਖੋ ਜਿਹੜਾ ਪਾਣੀ ਦਾ ਛਿੱਟਾ ਸਾਡੇ, ਆਹ ਦੇਖੋ ਹੱਥ ਦੇ ਉੱਤੇ ਹੀ ਪੈ ਰਿਹਾ ਪਾਣੀ। ਇਸ ਦੇ ਕਾਰਨ ਇਹ ਮੋਟਰਸਾਈਕਲ ਝਟਕੇ ਮਾਰਦਾ ਜੀ। ਤੁਸੀਂ ਕਾਰਬੋਰੇਟਰ ਦੀ ਸੈਟਿੰਗ ਜ਼ਿਆਦਾ ਨਹੀਂ ਛੇੜਨੀ, ਪਹਿਲਾਂ ਇਹ ਪਾਈਪ ਨੂੰ ਜ਼ਰੂਰ ਚੈੱਕ ਕਰਵਾਉਣਾ ਜੀ। ਕਿਸੇ ਵੀ ਵੀਰ ਦਾ ਮੋਟਰਸਾਈਕਲ ਨਿਊ ਮਾਡਲ ਮੋਟਰਸਾਈਕਲ ਹੋਵੇ ਪਲੈਟੀਨਾ, ਜੇ ਝਟਕੇ ਮਾਰਦਾ ਹੋਵੇ ਤਾਂ ਤੁਸੀਂ ਇਹ ਪਾਈਪ ਨੂੰ ਇੱਕ ਵਾਰੀ ਖੋਲ ਕੇ ਜ਼ਰੂਰ ਦੇਖਣਾ ਜੀ।
ਠੀਕ ਆ, ਦਾ ਫਰਕ ਪਊ ਇਹਦੇ ਨਾਲ।
ਪਿਕਅਪ ਦਾ ਵੀ ਪੂਰਾ ਵਧੀਆ ਫਰਕ ਪੈਂਦਾ ਬਈ, ਝਟਕੇ ਹੀ ਮਾਰਦਾ ਪੰਜਾਹ ਦੀ ਸਪੀਡ, ਮੌਸਮ ਨਹੀਂ ਫੜਦਾ ਇਸ ਕਰਕੇ ਵੀ ਵੀਰੇ।
ਠੀਕ ਕੱਪ ਦਾ ਵੀ ਹੈਗਾ ਸੀ ਉਹਨੂੰ ਦਿੱਕਤ। ਹਾਂ ਹਾਂ, ਮੌਸਮ ਨਹੀਂ ਫੜਦਾ ਛੇਤੀ।
ਤੇ ਪੰਜਾਹ ਚਾਲੀ ਦੇ ਵਿੱਚ ਸਪੀਡ ਦੇ ਵਿੱਚ ਝਟਕੇ ਮਾਰਦਾ, ਤੁਸੀਂ ਇਹ ਪਾਈਪ ਨੂੰ ਜ਼ਰੂਰ ਖੋਲ ਕੇ ਸਾਫ਼ ਕਰਵਾਓ ਜੀ।